ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ, ਜਿਨ੍ਹਾਂ ਦੇ ਵਿੱਚੋਂ ਕੋਈ ਤਾਜ਼ੀ ਸੂਈ ਆ ਤੇ ਕੋਈ ਗੱਭਣ ਆ ਤੇ ਕੋਈ ਤੋਕੜ ਗੱਭਣ ਆ, ਤੇ ਦੋ ਤੁਹਾਨੂੰ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ? ਠੀਕ ਠਾਕ ਜੀ।
ਤੇ ਨਾਮ ਦੱਸ ਦਿਓ ਕਰੀ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਤਾਲੀ।
ਠੀਕ ਹੈ। ਤੇ ਅੱਜ ਦੋ ਝੋਟੀਆਂ ਤੇ ਪੰਜ ਗਾਵਾਂ ਹਨਾ।
ਹਾਂਜੀ, ਪੰਜ ਗਾਂ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਆਪਾਂ ਕਰਨੀ। ਕਾਫੀ ਖੂਬਸੂਰਤ ਝੋਟੀ ਆ ਤੇ ਚੰਗੀ ਰੀਝ ਨਾਲ ਸਾਂਭੀ ਸੁੰਭੀ ਕਿਸੇ ਨੇ, ਪੂਰੀ ਭਾਰੀ ਝੋਟੀ ਆ ਜਿਹੜੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਦੂਜੇ ਸੂਏ ਵੀਰ ਜੀ ਸੂਣੀ ਆ ਤੇ ਮੂੰਹ ਵੀ ਮੰਨ ਲਓ ਛੇ ਦੰਦ ਛਿੱਕੇ, ਮਤਲਬ ਦੰਦ ਪੁੱਟਣ ਡਈ ਛਿੱਗੀ ਦੇ।
ਅੱਛਾ, ਠੀਕ ਆ।
ਹਾਂਜੀ, ਤੇ ਪਹਿਲੇ ਸੂਏ ਦਾ ਰਿਕਾਰਡ ਇਹਦਾ ਤੇਰਾਂ ਚੌਦਾਂ ਲੀਟਰ ਦਾ ਝੋਟੀ ਦਾ।
ਤਿਆਰ ਕੇ ਦੁੱਧ ਚੰਗਾ ਭਰੂਗੀ ਫਿਰ।
ਐਰਕਾਂ ਦੁੱਧ ਮੰਨ ਲਓ ਸੋਲਾਂ ਸਤਾਰਾਂ ਕਿਲੋ ਝੋਟੀ ਦਊ।
ਠੀਕ ਆ, ਤੋਰ ਦਈਏ ਫਿਰ ਇੱਕ ਵਾਰੀ ਹਨਾ ਇਹਨੂੰ।
ਹਾਂ, ਤੋਲ ਪਾ।
ਥਾਣੇ ਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਇਹ ਟਾਈਮ ਕਿੰਨਾ ਕੁ ਲੈ ਜਾਊਗੀ?
ਇਹ ਵੀਰ ਜੀ ਹਲੇ ਹਫ਼ਤਾ ਲੈ ਜਾਣਾ ਨੇ।
ਹਫਤਾ ਜੇ ਲੈ ਜਾਊਗੀ ਤੇ ਚੰਗੀ ਭਰੂਗੀ।
ਹਾਂਜੀ, ਦੇਖੋ ਝੋਟੀ। ਇਹ ਬਾਬਾ ਛੱਡ ਲਾ, ਜੰਡਾ ਮਾਰਦਾ ਜਿਹਦੇ ਲੱਕ 'ਚ, ਪਿਛਲਾ ਹਿੱਸਾ ਤਾਂ ਹੀ ਖਲੋਂਦਾ ਹੀ ਨਹੀਂ। ਅੱਜ ਦੇ ਦੇਣ ਲੱਗੇ ਆ। ਧੁੱਪੇ ਤੇ ਗਾੜੀ ਕਰਦਾ ਧੁੱਪੇ।
ਸਰੀਰੋਂ ਜਿਹੜੀ ਪੂਰੀ ਭਾਰੀ ਆ ਜਿਹੜੀ, ਥੋੜਾ ਜਿਹਾ ਡਰਦੀ ਕਾਹਲੀ ਪੈ ਜਾਂਦੀ ਹੈ। ਤੇ ਆ ਥੱਲਿਓਂ ਦੇਖ ਸਕਦੇ, ਚੰਗੀ ਭਰਨੀ ਆ ਇਹਨੇ। ਥੋੜੀ ਛੇੜਿਓ ਵੀਰ ਜੀ, ਹਵਾਨਾ ਚੰਗੀ ਤਰ੍ਹਾਂ ਦਿਖਾ ਦਈਏ ਇਹਦਾ। ਆਹ ਦੇਖ ਸਕਦੇ, ਚੰਗੀ ਭਰਨ ਦੀ ਹੈ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਜਿੰਨਾ ਤੁਸੀਂ ਆਂਦੇ ਉਹਨਾਂ ਕਰ ਦਿੰਦੇ।
ਜਾਇਜ਼ ਜਿਹਾ ਕਰੀਏ,
ਝੋਟੀ ਦੇ ਡੇਢ ਦੀ, ਤੁਸੀਂ ਜਿੰਨਾ ਕਹਿੰਦੇ ਉਹਨਾਂ ਕਰ ਦਿੰਦੇ।
ਆਪ ਹੀ ਕਰ ਦਿਓ ਜੇ, ਚਲੋ ਕਿਸੇ ਨੇ ਸਾਂਭਣੀ ਸੁੰਭਣੀ ਆ।
ਇੱਕ ਤੀਹ ਦੀ ਵੀਰ ਜੀ ਝੋਟੀ ਦੇ ਦਾਂਗੇ।
ਅੱਛਾ, ਸਵਾ ਦੀ ਦੇ ਦਈਏ।
ਹਾਂਜੀ, ਸਵਾ ਦੇ ਦਈਏ, ਇੱਕ ਵੀਹ ਦੀ ਹਾਂ ਨਾ ਦੇ ਦਈਏ ਹੁਣ ਗੱਬਣ ਗੱਬਣ ਜੇ ਸੂਬੀ ਸਵਾ ਕੇ ਦਿੱਤੀ ਫੇਰ ਮੁੱਲ ਉਦੋਂ ਦਾ ਬਾਅਦ ਚ ਹੋਏਗਾ।
ਹਾਂਜੀ, ਠੀਕ ਆ। ਅੱਛਾ,
ਬਾਕੀ ਆਪਾਂ ਨੂੰ ਕਾਹਲੀ ਕੋਈ ਨਹੀਂ, ਅਸੀਂ ਚਵਾ ਕੇ ਵੀ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ।
ਜੇ ਕੋਈ ਵੀਰ ਨੇ ਸੂਈ ਵੀ ਖੜਨੀ, ਸੌਦਾ ਕਰ ਲੈ ਸਾਨੂੰ। ਦੁੱਧ ਇੰਨਾ ਹੀ ਪੰਦਰਾਂ ਤੋਂ ਪਲੱਸ ਹੀ ਹੋਊ, ਬਾਹਰ ਹੀ ਹੋਊਗਾ ਜਿੰਨਾ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪਹਿਲਾਂ ਦਾ ਰਿਕਾਰਡ ਤੇਰਾਂ ਚੌਦਾਂ ਕਿਲੋ ਦਾ ਤੇ ਮੂੰਹੋਂ ਵੀ ਛੇ ਦੰਦ ਆ, ਜਿਹੜਾ ਕੋਈ ਵੀਰ ਇੱਥੇ ਆਵੇ ਤਸੱਲੀ ਕਰਕੇ।
ਠੀਕ ਹੈ। ਬਾਕੀ ਸੋਹਣੀ ਝੋਟੀ ਆ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹ ਸੂਈ ਸਵਾਈ ਆ ਜਿਹੜੀ।
ਇਹ ਪਹਿਲਾ ਸੂਆ ਜੇ
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਵੀਰ ਜੀ, ਉਹ ਜੇ ਬੱਚਾ ਬਾਰਾਂ ਤੇਰਾਂ ਦਿਨ ਹੋਏ ਸੂਈ ਨੂੰ, ਕੱਟਾ ਮਗਰ ਆ ਤੇ ਮੂੰਹੋਂ ਦੋ ਦੰਦ ਆ ਜੀ, ਪੁੱਟ ਕੇ ਦਿਖਾ ਦਿੰਦੇ।
ਅੱਛਾ ਅੱਛਾ, ਠੀਕ ਆ।
ਤੇ ਦੁੱਧ ਵੀ ਮੰਨ ਲਓ ਨੌ ਹੀ ਤੁਸੀਂ ਗਿਣੋ ਦਸ ਕਿਲੋ ਹੋਊਗਾ ਪੱਕਾ ਆੜਾ।
ਪੱਕਾ ਨੌ ਨੌ ਕਿੱਲੋ ਤਿਆਰ ਹੈ ਜਿਹੜਾ।
ਹਾਂਜੀ, ਖੋਲ ਪਾ,
ਤੋਰੋ ਹਾਂ ਫਿਰ। ਤੇ ਦੰਦ ਵੀ ਇਹਦੇ ਤੁਹਾਨੂੰ ਚੈੱਕ ਕਰਾ ਦਿਆਂਗੇ।
ਦੰਦ ਚੈੱਕ ਕਰਾ ਦਿੰਦਾ।
ਇਹ ਵੀ ਛੇ ਦੰਦ ਹੈ ਝੋਟੀ ਮੂੰਹੋਂ, ਪਰ ਉਹ ਕਹਿਣ ਵਾਲੀ ਗੱਲ ਨਹੀਂ, ਚੈੱਕ ਕਰਾ ਕੇ ਦਵਾਂਗੇ।
ਠੀਕ ਹੈ, ਠੀਕ ਹੈ।
ਹਾਂਜੀ।
ਅੱਜ ਲੈ ਆਓ ਜੀ।
ਦੋ ਦੰਦ ਆ।
ਆਹ ਦੇਖ ਸਕਦੇ ਜੇ, ਪਿਓਰ ਦੋ ਦੰਦ ਝੋਟੀ ਆ ਜਿਹੜੀ, ਸਾਈਡ ਵਾਲੇ ਦੰਦ ਹਲੇ ਉਤਰਾ ਹੀ ਆ ਜਿਹੜੇ ਪੁੱਟੇ ਹੀ ਆ ਜਿਹਨੇ ਬਿਲਕੁਲ ਹੀ। ਠੀਕ ਹੈ ਜੀ।
ਤੇ ਦੁੱਧ ਵੀ ਵੀਰ ਜੀ ਮੰਨ ਲਓ ਚਵਾ ਕੇ ਦਵਾਂਗੇ, ਭਾਵੇਂ ਦੋ ਟਾਈਮ ਤਸੱਲੀ ਕਰਕੇ ਖੜੇ। ਨੌ ਕਿਲੋ ਪੱਕਾ ਹੋਊਗਾ, ਦਸ ਹੀ ਹੋਊਗਾ, ਨੌ ਦੀ ਗਰੰਟੀ ਆ।
ਅੱਛਾ,
ਜਿੰਨੇ ਟਾਈਮ ਮਰਜ਼ੀ ਕੋਈ ਚੋਲੇ ਆਣ ਕੇ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਅੱਸੀ ਕਰ ਦਈਏ,
ਨਹੀਂ, ਵਿੱਚੋਂ ਕਰਦੇ ਕਮਾਨ ਤਾਂ ਪਝੱਤਰ ਦੀ ਦੇ ਦਈਏ।
ਜਿੰਨਾ ਤੁਸੀਂ ਆਂਦੇ ਕਰ ਲਓ। ਸੱਤਰ ਦੀ ਦੇ ਦਈਏ,
ਅੱਛਾ, ਸੱਤਰ ਦੀ ਦੇ ਦੋਗੇ ਤੇ ਮੌਕੇ ਤੇ ਹੋਰ ਕਰ ਦੋਗੇ?
ਦੋ ਹੋਰ ਛੱਡ ਦਾਂਗੇ, ਇੱਕ ਹੋਰ ਛੋੜ ਕਰਨਾ, ਸਤਾਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਇਹ ਚੋਂ ਛੋੜ ਹੀ ਹੋਣੀ ਸੌ ਰੁਪਈਆ।
ਅੱਛਾ, ਅਠਾਹਠ ਹਜ਼ਾਰ ਦੀ। ਬਾਕੀ ਇਹ ਆ ਵੀ ਦੁੱਧ ਕੋਈ ਇੱਥੋਂ ਚਵਾਈ ਕਰਕੇ ਲੈ ਜੇ ਤੇ ਸਤਾਹਠ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ।
ਹਾਂ, ਤਸੱਲੀ ਕਰਕੇ ਖੜੇ।
ਤੇ ਹੁਣ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਜਰਸੀ ਪਹਿਲੇ ਨੰਬਰ ਤੇ ਦਿਖਾਈਏ। ਸੂਈ ਸਵਾਈ ਜੇ?
ਇਹ ਵੀਰ ਜੀ ਆ ਜਿਹਦਾ ਬੱਚਾ, ਇਹਨੂੰ ਤੀਜਾ ਦਿਨ ਜੇ ਸੂਈ ਨੂੰ, ਤੇ ਬੋਲਾ ਵੀ ਕੋਈ ਬਣਾ ਕੇ ਚੈੱਕ ਕਰ ਲੈ।
ਹਾਂਜੀ, ਠੀਕ ਹੈ ਜੀ। ਆ ਸਾਰੇ ਬੱਚੇ ਬੈਠੇ, ਤਾਜ਼ੇ ਹੀ ਬੱਚੇ ਆ ਸਾਰੇ।
ਤੇ ਗਿਆਰਾਂ ਤੋਂ ਬਾਰਾਂ ਲੀਟਰ ਬੋਲਾ ਹੋਊਗਾ ਹੁਣ, ਦੁੱਧ ਬੈਠ ਚੌਦਾਂ ਪੰਦਰਾਂ ਕਿਲੋ ਬੜੇ ਆਰਾਮ ਨਾਲ ਦਊਗੀ।
ਅੱਛਾ, ਠੀਕ, ਤੋਰ ਦਈਏ ਫਿਰ।
ਹਾਂ,
ਗਿਆਰਾਂ ਬਾਰਾਂ ਲੀਟਰ ਕਹਿੰਦੇ ਕਿ ਤਿਆਰ ਆ ਤੇ ਚੌਦਾਂ ਪੰਦਰਾਂ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾਈ ਜਾਊਗੀ।
ਬਾਕੀ ਸਾਫ ਸੂਫ ਬੜੀ, ਚੋਣ ਜਾਣਾ ਹੈ ਇੱਕ ਨੰਬਰ।
ਅੱਜ ਲੈ ਆਓ ਜੀ। ਬਾਕੀ ਜੇ ਤਾਜ਼ੀ ਸੂਈ ਆ, ਦੇਖ ਸਕਦੇ ਪਿੱਛੋਂ ਵੀ ਉਤਰਾ ਹੀ ਲਿਬੜੀ ਆ ਜਿਹੜੀ ਸਾਰੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਪੰਤਾਲੀ ਕਰ ਦਈਏ,
ਨਹੀਂ, ਵਿੱਚੋਂ ਕਰ ਦਈਏ ਕਮਾਨ ਤਾਂ ਚਾਲੀ ਦੀ ਦਈਏ।
ਕਿੰਨਾ ਕਰੀਏ? ਦੋ ਹੋਰ ਛੱਡ ਦਈਏ, ਇੱਕ ਹਜ਼ਾਰ ਹੋਰ ਛੋੜ, ਸੈਂਤੀ ਹਜ਼ਾਰ ਦੀ ਹਾਂ ਨਾ ਦੇ ਦੇਣੀ ਆ।
ਅੱਛਾ, ਅਠੱਤੀ ਹਜ਼ਾਰ ਦੀ।
ਗਿਆਰਾਂ ਬਾਰਾਂ ਕਿਲੋ ਬੋਲਾ, ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਆ ਵੀ ਜਰਸੀ ਵੀਰ ਜੀ ਪਹਿਲਾ ਸੂਆ ਕੱਲ ਦੀ ਸੂਈ ਆ।
ਅੱਛਾ,
ਹਾਂ, ਇਹਦੇ ਮਗਰ ਬੱਚਾ ਜੀ, ਇਹਦਾ ਵੀ ਬੱਚਾ ਜੀ, ਤਿੰਨਾਂ ਦੇ ਬੱਚੇ ਹੀ ਜੀ।
ਉਹਦਾ ਬੱਚਾ ਤੇ ਇਹਦਾ ਵੀ ਅੱਜ ਵੱਛੇ ਆ ਤੇ ਇੱਕ ਦੀ ਵੱਛੀ ਆ ਤੇ ਕੁਛ ਕੁਛ ਭਲਾਵੇਂ ਜੇ ਹਵਾਨੇ ਤੇ ਹੈਗੀਆਂ ਵਾ।
ਹਾਂ, ਇੱਕ ਦੀ ਬੱਚੀ ਹੈ। ਹਾਂਜੀ, ਦੁੱਧ ਵੀਰ ਜੀ ਇਹ ਵੀ ਦਸਾਂ ਤੋਂ ਪਲੱਸ ਹੀ ਜਾਊਗੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ? ਠੀਕ ਆ।
ਹਾਂ, ਮੰਨ ਲਓ ਅੱਠ ਕਿਲੋ ਬੋਲਾ ਹੁਣ ਚੋਇਆ ਆਪਾਂ ਇਹਦੇ ਥੱਲਿਓਂ।
ਠੀਕ ਆ।
ਹਾਂਜੀ, ਦੁੱਧ ਗਿਆਰਾਂ ਬਾਰਾਂ ਕਿਲੋ ਚਵਾਈ ਜਾਊਗੀ। ਥਣ ਥੁਣ ਬੜਾ ਚੰਗਾ ਲੱਗਾ ਵੇਖੋ।
ਥਣ ਚੰਗਾ ਲੱਗਾ ਇਹਦਾ ਵੀ, ਆ ਦੇਖ ਸਕਦੇ ਚੰਗੇ ਗੈਪ ਤੇ ਚੰਗੇ ਸਾਈਜ਼ ਦਾ ਥਣ ਹੈ।
ਬਾਰਾਂ ਕਿਲੋ ਆਰਾਮ ਨਾਲ ਦੇਈ ਜੂ ਦੁੱਧ।
ਤੇ ਪਹਿਲਾ ਸੂਆ ਆ।
ਸੋਹਣੀ ਸਾਣੀ ਚੰਗੀ ਸਾਫ ਬੜੀ ਜੇ।
ਅੱਜ ਲੈ ਆਓ। ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਵੀਰ ਜੀ ਚਾਲੀ ਕਰ ਲਈਏ, ਕਿੰਨੇ ਦੀ ਦਈਏ ਦੱਸੋ?
ਨਹੀਂ, ਚਾਲੀ ਦੀ ਨਾ ਦਈਏ, ਜਾਇਜ਼ ਹੀ ਗੱਲ ਕਰੀਏ ਕੋਈ।
ਪੈਂਤੀ ਹਜ਼ਾਰ ਦੀ ਦੇ ਦਈਏ।
ਪੈਂਤੀ ਹਜ਼ਾਰ, ਹਜ਼ਾਰ ਛੱਡ ਦਈਏ ਵਿੱਚੋਂ।
ਇੱਕ ਹੋਰ ਛੱਡ ਦਈਏ, ਤੇਤੀ ਦੀ। ਹਾਂ ਨਾ, ਤੇਤੀ ਚੋਂ ਪੰਜ ਸੌ ਛੋੜ ਕਰਾਂ, ਸਾਢੇ ਬੱਤੀ ਦੇ ਦਾਂਗੇ।
ਅੱਛਾ, ਤੇਤੀ ਹਜ਼ਾਰ ਦੀ ਦੇ।
ਬਾਕੀ ਵੇਲੋ ਬੱਚੀ ਸਾਫ ਬੜੀ ਜੇ।
ਠੀਕ ਹੈ ਜੀ। ਹਾਂਜੀ।
ਹਾਂ, ਚੰਗੀ ਬੜੀ ਹੈ।
ਤੇ ਹੁਣ ਇੱਕ ਆ ਵੀ ਸੂਈ ਸਵਾਈ ਆ।
ਹਾਂਜੀ, ਇਹ ਵੀ ਸੂਈ ਹੈ।
ਇਹਦਾ ਸੂਆ ਪਹਿਲਾਂ ਨਹੀਂ ਆਏ ਵੀ ਆ।
ਇਹ ਵੀ ਪਹਿਲਣ ਜੇ। ਹਾਂਜੀ,
ਤੋਰ ਦੋ ਇਹ ਵੀ। ਇਹਨੂੰ ਕਿੰਨੇ ਦਿਨ ਤਿਆਰ ਜਿਹੜਾ?
ਇਸ ਲਈ ਦਸ ਕਿਲੋ ਦੁੱਧ ਜੇ ਵੀਰ ਜੀ, ਬਿਲਕੁਲ ਤਿਆਰ ਆ। ਇਹਦਾ ਵੀ ਉਹ ਅੱਛਾ ਜੇ, ਤਾਜੀ ਸੂਈ ਜੇ।
ਠੀਕ, ਬੱਚੇ ਸਾਰੇ ਤਾਜ਼ੇ ਹੀ ਆ।
ਹਾਂ, ਚੱਲ।
ਇਹ ਡਰਦੀ ਡਰਦੀ ਆ ਥੋੜਾ,
ਹਾਂਜੀ, ਕੋਈ ਨਹੀਂ, ਜਾਣ ਦੇ।
ਮੈਲੇ ਮੂਲੇ ਤੇ ਦਈ ਇਹ ਵੀ ਚੱਲਣ।
ਹਾਂ, ਨਾ ਨਾ ਸਰ,
ਉਤਰ ਇਹ ਆ ਵੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ ਇਹ ਵੀ। ਅੱਜ ਲੈ ਆਓ ਜੀ। ਇਹ ਆ ਦੇਖ ਸਕਦੇ ਪਿੱਛੋਂ ਸਾਰੀ ਲਿਬੜੀ, ਮੈਲੇ ਤੇ ਦਈ ਚੱਲਣ। ਦਸ ਕਿਲੋ ਦੁੱਧ ਚਵਾ ਦੋਗੇ ਹੁਣ ਮੌਕੇ ਤੇ?
ਦਸ ਕਿਲੋ, ਨੌ ਕਿਲੋ ਵੀਰ ਜੀ ਗਰੰਟੀ ਵਾਲਾ ਹੋਊਗਾ, ਭਾਵੇਂ ਜਿੰਨਾ ਟਾਈਮ ਮਰਜ਼ੀ ਚੋਲੇ।
ਇਹ ਆ ਵੀ ਜਿਹੜੀਆਂ ਤੇ ਸੂਈਆਂ ਸਵਾਈਆਂ ਵਾ, ਦੁੱਧ ਇੱਥੋਂ ਹੀ ਚੋ ਕੇ ਖੜੇ ਆ ਨਾ ਕੋਈ।
ਹਾਂਜੀ, ਜਿਆਦਾ ਮਾਲ ਹੀ ਸੂਇਆ ਆਪਣੇ ਕੋਲ ਤੇ ਇੱਕੋ ਹੀ ਮੈਂ ਗੱਭਣ ਪਾਈ ਆ, ਸਾਰੀਆਂ ਸੂਈਆਂ ਹੀ, ਤਸੱਲੀ ਕਰਕੇ ਮੇਰੇ ਵੀਰ ਖੜਨ।
ਹਾਂਜੀ, ਇੱਕੋ ਗੱਬਣ, ਬਾਕੀ ਸਾਰੀਆਂ ਸੂਈਆਂ ਹੀ। ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਹੈ, ਬੱਤੀ ਹਜ਼ਾਰ ਰੁਪਈਆ।
ਬੱਤੀ ਹਜ਼ਾਰ ਦੀ, ਪੂਰੇ ਤੀਹ ਦੀ ਦੇ ਦਈਏ।
ਹਾਂਜੀ, ਹੋਰ ਘੱਟ ਕਰ ਦਈਏ, ਅਠਾਈ ਹਜ਼ਾਰ ਦੀ ਦੇ ਦਈਏ।
ਕਿੰਨੇ ਦੀ? ਉਨੱਤੀ ਦੀ, ਅਠਾਈ ਦੀ?
ਹਾਂਜੀ, ਉਹ ਚੋਂ ਵੀ ਪੰਜ ਸੌ ਛੋੜ ਕਰਨਾ, ਸਾਢੇ ਸਤਾਈ ਦੀ ਦੇ ਦਾਂਗੇ।
ਚਲੋ। ਤੇ ਉਹ ਤਰ੍ਹਾਂ ਠੰਡੀ ਸੀ ਲਿਆ।
ਮੈਂ ਕਿਹਾ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਭਾਵੇਂ ਵੰਗਾ ਪਾਓ ਤੇ ਭਾਵੇਂ, ਸਾਰੀਆਂ ਹੀ ਠੰਡੀਆਂ ਨੇ।
ਠੀਕ ਆ।
ਹਾਂਜੀ,
ਤੇ ਹੁਣ ਇੱਕ ਆ ਵੀ ਸੂਈ ਸਵਾਈ ਆ।
ਇਹਦੇ ਮਗਰ ਵੱਛੀ ਹੈ ਹਨਾ?
ਇਹਦੇ ਮਗਰ ਆ ਜੇ ਵੱਛੀ, ਇਹ ਵੀ ਤਾਜੀ ਸੂਈ ਜੇ।
ਆਹ ਵੱਛੀ ਖਲੋਤੀ ਆ ਜਿਹੜੀ ਇਹਦੀ, ਆਹ ਚਾਰ ਬੱਚੇ ਆ ਜਿਹੜੇ।
ਹਾਂ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਆ ਖੋਲ ਦੁੱਧ ਵੀਰ ਜੀ ਇਹਦੇ ਕੋਲ ਮੰਨ ਲਓ ਛੇ ਹੋ ਜੇ, ਸਾਢੇ ਪੰਜ ਹੋ ਜੇ, ਇੰਨਾ ਹੀ ਜੇ।
ਅੱਛਾ,
ਭਾਵੇਂ ਕੋਈ ਦੁੱਧ ਗਿਣ ਲੈ, ਭਾਵੇਂ ਬੋਲਾ ਗਿਣ ਲੈ।
ਠੀਕ ਆ।
ਹਾਂ, ਮੰਨ ਲਓ ਐਵੇਂ ਕਹੀਏ ਜਿਹੜਾ ਇੰਨਾ ਹੋਊਗਾ ਉਹਨੇ ਤਸੱਲੀ ਕਰਕੇ।
ਇਹ ਆ ਵੀ ਚਲੋ ਕਿਸੇ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਹਾਂਜੀ ਹਾਂਜੀ, ਤੇ ਬਾਕੀ ਮੁੱਲ ਵੀ ਆਪਾਂ ਇਹਦਾ ਜਾਇਜ਼ ਹੀ ਕਰਨਾ।
ਹਵਾਨਾ ਜ਼ਿਆਦਾ ਗਾਂਹ ਨੂੰ ਹੀ ਰੱਖਦੀ ਆ। ਸੂਆ ਇਹਦਾ ਵੀ ਪਹਿਲਾਂ ਹੀ ਆ, ਉਸ ਹਿਸਾਬ ਨਾਲ ਹੀ ਹਵਾਨਾ ਵਿਖਾਉਂਦੀ ਆ ਆਪਣਾ। ਇਹ ਪੰਜ ਛੇ ਕਿੱਲੋ ਦੁੱਧ ਹੀ ਆ ਜਿਹੜਾ ਇਹਦੇ ਕੋਲ, ਅਜੇ ਸੂਈ ਨੂੰ ਵੀ ਥੋੜੇ ਦਿਨ ਹੀ ਹੋਏ ਆ। ਲੈ ਜਾਓ ਜੀ, ਲੈ ਜਾਓ ਕਮਾਂਗੇ।
ਹਾਂ,
ਤੇ ਇਹਦਾ ਵੀਰ ਜੀ ਫਿਰ ਮੁੱਲ
ਮੁੱਲ ਵੀਰ ਜੀ ਇਹਦਾ ਕਰ ਲਈਏ ਛੱਬੀ ਹਜ਼ਾਰ।
ਹੋਰ ਕਰ ਦਈਏ ਜਾਇਜ਼,
ਦੱਸੋ ਕਿੰਨਾ ਕਰੀਏ?
ਚੌਵੀ ਹਜ਼ਾਰ ਦੀ ਦੇ ਦਈਏ।
ਤੇਈ ਹਜ਼ਾਰ ਦੀ ਦੇ ਦਈਏ, ਬਾਈ ਹਜ਼ਾਰ ਦੀ ਵੀਰ ਜੀ, ਹਾਂ ਨਹੀਂ।
ਠੀਕ ਆ।
ਹਾਂਜੀ, ਜਿਹੜਾ ਮਰਜ਼ੀ ਜੋ ਕੇ ਲੈ ਜੇ, ਪੰਜ ਕਿਲੋ ਸਾਡੀ ਗਰੰਟੀ ਖੜਨੀ, ਪੰਜ ਕਿਲੋ ਆ ਹੋਊ, ਛੇ ਹੀ ਤਸੱਲੀ ਕਰਕੇ ਖੜੇ।
ਤੇ ਇਹ ਕਿੰਨਾ ਕੁ? ਅੱਛਾ, ਬਾਕੀ ਇਹ ਆ ਵੀ ਚਲੋ ਗਰਮੀਆਂ ਸਾਰੀਆਂ ਤੇ ਸਿਆਲ ਦੁੱਧ ਚਵਾਈ ਜਾਓ, ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਤੋਕੜ ਗੱਭਣ ਜੇ ਚੈੱਕ ਪਾਸ।
ਇਹ ਵੀਰ ਜੀ ਚੌਵਾਂ ਮਹੀਨੇ ਦੀ ਚੈੱਕ ਪਾਸ ਆ, ਰਾਤੀ ਲਈ ਵੱਛੀ ਤੇ ਆਉਂਦਿਆਂ ਸਾਰ ਚੈੱਕ ਉੱਥੋਂ ਉਹਨਾਂ ਕਰਾਈ ਤੇ ਅਸੀਂ ਉਹਨਾਂ ਦੇ ਰਹੇ ਨਹੀਂ ਆ।
ਠੀਕ ਹੈ। ਅੱਛਾ।
ਅਸੀਂ ਇੱਥੇ ਡਾਕਟਰ ਸੱਦ ਕੇ ਗੱਡੀ ਤੋਂ ਲਾਉਂਦਿਆਂ ਸਾਰ ਚੈੱਕ ਕਰਾ ਕੇ ਟੀਕਾ ਲਵਾ ਕੇ, ਤੇ ਪੰਜ ਕਿਲੋ ਤੋਂ ਵੱਧ ਹੀ ਦੁੱਧ ਹੋਊਗਾ, ਬਾਹਰ ਹੀ ਹੋਊਗਾ, ਅੰਦਰ ਨਹੀਂ ਆ।
ਅੱਛਾ, ਤੋਰ ਦਈਏ ਫਿਰ ਇਹਨੂੰ।
ਦੋਵੇਂ ਟਾਈਮ ਮਿਲਦੀ ਜੀ।
ਠੀਕ ਹੈ ਜੀ,
ਹਾਂਜੀ, ਵੱਛੀ ਬੜੀ ਚੰਗੀ, ਸਾਫ ਸੁਥਰੀ ਬੜੀ ਜੇ, ਤੇ ਜਿਹੜਾ ਵੀ ਮੇਰਾ ਵੀਰ ਆਵੇ ਉਹ ਵੀ ਚੈੱਕ ਕਰਾ ਕੇ ਆਪਣਾ ਡਾਕਟਰ ਲੈ ਕੇ ਖੜ ਲਵੇ।
ਠੀਕ ਹੈ ਜੀ।
ਕੱਦ ਵਜਨ ਵਾਲੀ।
ਕਮਾਲ ਆ ਵੀਰ ਜੀ ਇੱਥੇ ਲੈ ਜਾ। ਬਾਕੀ ਆਹ ਬੱਚਾ ਉਹ ਝੋਟੀ ਦਾ ਵਾ ਜਿਹੜੀ ਤੁਹਾਨੂੰ ਸੂਈ ਝੋਟੀ ਦਿਖਾਈ, ਇਹਦਾ ਵੀ ਕੱਦ ਕਾਠ ਚੰਗਾ ਵਾ ਉਤਰਾ। ਤੇ ਚਾਰ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਤੇ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਪੰਜ ਕਿੱਲੋ ਹੈਗਾ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਤੀਹ ਹਜ਼ਾਰ ਮੁੱਲ ਜੇ।
ਅੱਛਾ,
ਹਾਂਜੀ, ਵੱਛੀ ਡਬਲ ਰੁਪਈਆਂ ਦੀ, ਪੰਜਾਹ ਦੇ ਹੱਥੋਂ ਸੁੱਟੇ, ਤਿਆਰ ਹੋਈ ਚੰਗੀ ਵੱਛੀ ਆ।
ਤੇ ਦੇਣੀ ਕਿੰਨੇ ਦੀ ਆਪਾਂ ਜੱਸ ਨੂੰ?
ਤੇ ਦੋ ਛੱਡ ਦਈਏ,
ਸਤਾਈ ਦੀ ਦੇ ਦਈਏ।
ਸਤਾਈ ਦੇ ਦਾਂਗੇ, ਉਹ ਚੋਂ ਵੀ ਪੰਜ ਸੌ ਛੋਟ ਕਰਾਂ, ਸਾਢੇ ਛੱਬੀ ਦੇ ਦਾਂਗੇ।
ਠੀਕ ਹੈ,
ਹਾਂਜੀ, ਬਾਕੀ ਆਪਣੀ ਮੇਰਾ ਵੀਰ ਤਸੱਲੀ ਕਰਾ ਲੇ ਕੋਈ ਫਿਰ ਡਾਕਟਰ ਲਿਆ ਕੇ।
ਠੀਕ ਹੈ,
ਅਸੀਂ ਰਾਤੀ ਚੈੱਕ ਕਰਾਈ ਆ, ਕਰਾ ਕੇ ਟੀਕਾ ਲਵਾਇਆ, ਪੰਜ ਕਿਲੋ ਤੋਂ ਬਾਹਰ ਹੀ ਦੁੱਧ ਹੋਊਗਾ।
ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਕੋਈ ਚਵਾਈ ਕਰੇ।
ਸਾਰੀਆਂ ਸੂਈਆਂ ਹੀ ਕਹਿੰਦੇ ਇੱਥੇ ਆਣ ਕੇ ਸਗੋਂ ਖੜਿਆ, ਪਿੱਛੇ ਜਿੰਨੇ ਡੰਗਰ ਅਸੀਂ ਦਿੱਤੇ ਨਾ ਰਾਤੀ ਵੀ ਬੰਦੇ ਆ ਜਾਂਦੇ ਰਹੇ ਆ, ਤੇ ਮੁੜ ਕੇ ਜਾ ਕੇ ਵੀ ਫੋਨ ਕਰਦੇ ਵੀ ਠੀਕ ਹੈ ਦੁੱਧ ਜਿੰਨਾ ਤੁਸੀਂ ਦੱਸਿਆ ਇੰਨਾ ਹੀ।
ਅੱਛਾ, ਠੀਕ ਹੈ, ਕਿਉਂਕਿ ਹਰ ਕਿਸੇ ਦੀ ਆਪੋ ਆਪਣੀ ਸੇਵਾ ਹੁੰਦੀ ਆ ਤੇ ਇੱਥੋਂ ਹੀ ਆਪਣਾ ਚੈੱਕ ਕਰਕੇ ਖੜੇ।
ਹਾਂਜੀ ਹਾਂਜੀ। ਹਾਂ, ਤੇ ਬਾਕੀ ਸਾਰੀਆਂ ਨਾੜੂ ਦੇ ਬੱਚੇ ਬੋਲੇ ਦੇ ਹੀ ਨੇ ਦੋ ਤਿੰਨ ਵੈੜਾਂ।
ਹਾਂਜੀ ਹਾਂਜੀ,
ਹਾਂਜੀ, ਇੱਕ ਦਾ ਦੁੱਧ ਆ ਕਾਲੀ ਦਾ, ਬਾਕੀ ਬੋਲੇ ਦੇ ਹੀ ਆ।
ਠੀਕ ਆ। ਬਾਕੀ ਆਪਣੀ ਤਸੱਲੀ ਕਰੋ ਤੇ ਆਪਣੀ ਸਮਝ ਨਾਲ ਮਰਜ਼ੀ ਨਾਲ ਖੜੋ।
ਝੋਟੀ ਦਾ ਬੱਚਾ ਠਾ ਠੂ ਕੇ ਵਿਖਾ ਦਿਓ।